ਭਾਈ ਸਾਹਿਬ, ਤਿਉਹਾਰ ਦਾ ਟਾਈਮ ਹੈ ਤੇ ਤੁਸੀਂ ਮੋਬਾਈਲ 'ਚ ਮਸਤ ਹੋ।
ਪਤਾ ਕੀ ਗੱਲ ਹੈ ਜੀ, ਇੱਕ ਤਾਂ ਗਰਮੀ ਬਹੁਤ ਨਜਾਇਜ਼ ਹੋ ਰਹੀ।
ਅੱਛਾ।
ਗਰਮੀ ਕਰਕੇ ਕੋਈ ਵੀ ਬੰਦਾ ਘਰੋਂ ਨਿਕਲ ਨਹੀਂ ਰਿਹਾ।
ਪਹਿਲਾਂ ਨਾਲੋਂ ਰਸ਼ ਘੱਟ ਹੈ। ਜਿਵੇਂ ਦੀਵਾਲੀ ਇੱਕ ਹੁੰਦੀ ਸੀ ਤਾਂ ਰਸ਼ ਬਹੁਤ ਹੁੰਦਾ ਸੀ ਜੀ। ਹੁਣ ਡਿਵਾਈਡ ਹੋਣ ਕਰਕੇ ਤਿਉਹਾਰ ਤਿਉਹਾਰ ਨਹੀਂ ਲੱਗ ਰਿਹਾ।
ਪਹਿਲਾਂ ਵਾਲੀ ਦੀਵਾਲੀ ਨਾਲੋਂ ਹੁਣ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਜੀ।
ਕਿੰਨੀ ਕੁ ਸੇਲ ਦਾ ਫਰਕ ਪੈਂਦਾ ਤੁਹਾਨੂੰ, ਕਿੰਨਾ ਕੁ?
ਤੁਸੀਂ ਲੋਕ ਅਗਲੇ ਨਾਲ ਪਿਛਲੇ ਸਾਲ ਨਾਲੋਂ 20 ਪੈਸੇ ਕਮ ਰਹਿ ਗਿਆ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਮੁਬਾਰਕ। ਅਸੀਂ ਖੜੇ ਹਾਂ ਇਸ ਟਾਈਮ ਰੇਲਵੇ ਚੌਂਕ ਰੋਡ ਬੁਢਲਾਡਾ ਤੇ। ਅੱਜ ਦੀਵਾਲੀ ਹੈ। ਲੋਕ ਪਹਿਲਾਂ ਤਾਂ 705 ਚ ਪੈ ਰਹੇ ਕਿ ਦੀਵਾਲੀ ਅੱਜ ਦੀ ਹੈ ਜਾਂ ਕੱਲ 21 ਤਰੀਕ ਦੀ ਹੈ, ਜਿਸ ਨੂੰ ਦੇਖਦੇ ਹੋਏ ਅੱਜ ਅਸੀਂ ਬਾਜ਼ਾਰ 'ਚ ਆਏ ਹਾਂ। ਬਾਜ਼ਾਰ 'ਚ ਮੈਂ ਕਮਲ ਜੀ ਨੂੰ ਦਿਖਾਊਂਗਾ, ਕਮਲ ਜੀ ਥੋੜਾ ਬੈਕ ਤੇ ਦਿਖਾਣਾ। ਬਾਜ਼ਾਰ ਦੇ ਵਿੱਚ ਕੋਈ ਇੰਨੀਆਂ ਆਪਾਂ ਨੂੰ ਰੌਣਕਾਂ ਨਜ਼ਰ ਨਹੀਂ ਆ ਰਹੀਆਂ। ਟ੍ਰੈਫਿਕ ਜ਼ਰੂਰ ਨਜ਼ਰ ਆ ਰਿਹਾ, ਪਿੱਛੇ ਤੁਸੀਂ ਦੇਖੋਗੇ ਟ੍ਰੈਫਿਕ ਆ ਰਿਹਾ, ਟ੍ਰੈਫਿਕ ਜਾਮ ਵੀ ਹੋ ਰਿਹਾ। ਲੇਕਿਨ ਆਪਾਂ ਦੁਕਾਨਦਾਰਾਂ ਨੂੰ ਦੇਖਦੇ ਹਾਂ, ਸਟਾਲਾਂ ਜੋ ਆਰਜੀ ਸਟਾਲਾਂ ਲਗਾਈਆਂ ਜਾਂਦੀਆਂ ਪਟਾਕੇ ਦੀਆਂ ਜਾਂ ਹੋਰ ਸਜਾਵਟੀ ਸਮਾਨ ਦੀਆਂ, ਉਹ ਦੇਖੋ ਤੁਸੀਂ ਦੁਕਾਨਦਾਰ ਬੈਠੇ ਮੋਬਾਈਲ ਦੇਖ ਰਹੇ ਨੇ। ਸਾਹਮਣੇ ਤੁਸੀਂ ਨਿਗਾਹ ਮਾਰੋਗੇ, ਮੋਬਾਈਲ 'ਚ ਮਸਤ ਆ, ਉਹਨਾਂ ਨੂੰ ਗਾਹਕਾਂ ਤੇ ਕੋਈ ਕਸਟਮਰ ਨਹੀਂ ਹੈ, ਕੁਝ ਨਹੀਂ ਹੈ। ਹਾਲਾਤ ਮੰਦੀ ਦੇ ਹੀ ਨੇ। ਆਪਾਂ ਗੱਲ ਕਰਾਂਗੇ ਦੁਕਾਨਦਾਰ ਨੂੰ, ਕੀ ਕਹਿਣਗੇ। ਜਿੰਮੀ ਜੀ, ਮਾੜਾ ਜਿਹਾ ਉੱਠ ਕੇ ਆਓਗੇ ਤੁਸੀਂ ਜੀ? ਤਾਂ ਸਾਡੇ ਨਾਲ ਇੱਥੇ ਜਿੰਮੀ ਜੀ ਨੇ ਜਿਨ੍ਹਾਂ ਨੇ ਪਟਾਕਿਆਂ ਦੀ ਸਟਾਲ ਲਗਾਈ। ਜਿੰਮੀ ਜੀ, ਪਹਿਲਾਂ ਤੁਹਾਨੂੰ ਹੈਪੀ Diwali.
Happy Diwali sir.
ਕੀ ਕਹੋਗੇ ਤੁਸੀਂ, ਪਟਾਕਿਆਂ ਦੀ ਸਟਾਲ ਲਈ ਤੇ ਤੁਸੀਂ ਤਾਂ ਬੈਠੇ ਮੋਬਾਈਲ ਖੇਡੀ ਜਾਂਦੇ ਹੋ, ਕੀ ਕਹੋਗੇ?
ਅਸੀਂ ਮੋਬਾਈਲ ਨਹੀਂ ਖੇਡ ਰਹੇ ਜੀ।
ਹਾਂਜੀ।
ਅਸੀਂ ਵੈਸੇ ਹੀ ਬੈਠੇ ਹਾਂ ਜੀ।
ਅੱਛਾ।
ਫ੍ਰੀ ਆ, ਫਿਰ ਕੀ ਕਰੀਏ ਦੱਸੋ ਜੀ।
ਨਹੀਂ, ਗਾਹਕ ਕਿਵੇਂ ਹੈ ਦੀਵਾਲੀ ਦੇ ਪਟਾਕਿਆਂ ਦੇ, ਕਸਟਮਰ ਕਿਸ ਤਰ੍ਹਾਂ ਆ ਰਿਹਾ?
ਗਾਹਕ ਬਹੁਤ ਘੱਟ ਹੈ ਜੀ।
ਕੀ ਕਾਰਨ ਹੋ ਸਕਦਾ, ਕਿਉਂ ਘੱਟ ਹੈ?
ਕਾਰਨ ਮਹਿੰਗਾਈ ਕਰਕੇ ਜੀ। ਲੋਕ ਸਿਆਣੇ ਹੋ ਗਏ, ਪਟਾਕੇ ਹੁਣ ਨਹੀਂ ਚਲਾ ਰਹੇ, ਇਸ ਕਰਕੇ ਬਹੁਤ ਕਸਟਮਰ ਘੱਟ ਹੈ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਆਪਾਂ ਅੱਗੇ ਪਹਿਲਾਂ ਵੀ ਲਗਾਈਆਂ ਸਟਾਲਾਂ ਤੁਸੀਂ ਜੀ?
ਹਾਂਜੀ ਹਾਂਜੀ, ਬਹੁਤ।
ਅੱਛਾ।
ਪਹਿਲਾਂ ਨਾਲੋਂ ਹੁਣ ਬਹੁਤ ਘੱਟ ਹੈ ਜੀ ਕੰਮ। ਪਹਿਲਾਂ ਲਾਈਨ ਹੀ ਨਹੀਂ ਟੁੱਟਦੀ ਸੀ, ਹੁਣ ਇਸ ਕਰਕੇ ਬਹੁਤ ਘੱਟ ਕਸਟਮਰ ਹੈ ਜੀ।
ਕਸਟਮਰ ਸਿਆਣਾ ਹੋ ਗਿਆ ਕਿ ਜੇ ਆਪਾਂ ਪਟਾਕੇ ਨੂੰ ਅੱਗ ਲਾਏ, ਇੱਕ ਤਾਂ ਆਪਣੇ ਰੁਪਈਏ ਨੂੰ ਅੱਗ ਲਾਉਣਾ ਕੰਮ ਹੋ ਜਾਣਾ ਨਾ, ਇਹੀ ਕੰਮ ਹੈ ਨਾ ਜੀ?
ਹਾਂਜੀ ਹਾਂਜੀ।
ਇਹੀ ਕਹਿ ਰਹੇ ਹੋ?
ਹਾਂਜੀ ਹਾਂ।
ਤੇ ਬੱਚੇ ਤਾਂ ਫਿਰ ਵੀ ਜਿੱਦ ਕਰਦੇ ਨੇ ਅਸੀਂ ਪਟਾਕੇ ਚਲਾਣੇ ਨੇ।
ਫਿਰ ਬੱਚੇ ਤਾਂ ਜਿੱਦ ਕਰਨਗੇ ਹੀ, ਫਿਰ ਬੱਚੇ ਕਾਹਦੇ ਹੋਏ ਜੀ।
ਬੱਚਿਆਂ ਦਾ ਗਾਹਕ ਆ ਰਿਹਾ?
ਹਾਂਜੀ ਹਾਂਜੀ, ਬੱਚਿਆਂ ਵਾਲਾ ਵਾਧੂ ਜੀ।
ਤੇ ਆਪਾਂ ਗੱਲ ਕਰਦੇ ਹਾਂ ਭਾਈ ਸਾਹਿਬ ਹੋਰ ਜਿਹੜੇ ਮੋਬਾਈਲ 'ਚ ਮਸਤ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਭਾਈ ਸਾਹਿਬ, ਤਿਉਹਾਰ ਦਾ ਟਾਈਮ ਹੈ ਤੇ ਤੁਸੀਂ ਮੋਬਾਈਲ 'ਚ ਮਸਤ ਹੋ।
ਸਰ, ਪਤਾ ਕੀ ਗੱਲ ਹੈ ਜੀ, ਇੱਕ ਤਾਂ ਗਰਮੀ ਬਹੁਤ ਨਜਾਇਜ਼ ਹੋ ਰਹੀ।
ਅੱਛਾ।
ਗਰਮੀ ਕਰਕੇ ਕੋਈ ਵੀ ਬੰਦਾ ਘਰੋਂ ਨਿਕਲ ਨਹੀਂ ਰਿਹਾ। ਤੁਸੀਂ ਦੇਖ ਲਓ, ਰੋਡ ਜਮਾ ਖਾਲੀ ਜੇ ਰੋਡ ਤੇ ਕੋਈ ਹੈ।
ਲੱਗਦਾ ਹੈ ਕਿ ਸ਼ਾਮ ਤੱਕ ਕਸਟਮਰ ਚੱਲੇਗਾ?
ਕਸਟਮਰ ਚੱਲਦਾ ਜ਼ਰੂਰ ਹੈ, ਚੱਲਦਾ ਸ਼ਾਮ ਨੂੰ 5 ਵਜੇ ਤੋਂ ਬਾਅਦ ਹੀ ਹੈ।
ਅੱਛਾ, ਕੋਈ ਐ ਵੀ ਹੈ ਨਾ ਵੀ ਜਿਵੇਂ ਲੋਕ 705 ਚ ਪੈ ਰਹੇ ਨੇ ਵੀ 20 ਨੂੰ ਦੀਵਾਲੀ, 21 ਦੀਵਾਲੀ, ਉਹਦਾ ਫਰਕ ਹੈ?
ਇਹਦੇ ਕਰਕੇ ਵੀ ਸਰ ਹੈਗਾ, ਗਾਹਕ ਡਿਵਰਟ ਹੋ ਗਿਆ 2 ਦਿਨਾਂ ਚ। ਜਿਹੜਾ ਗਾਹਕ ਆਣਾ ਸੀ ਮੰਡੇ ਨੂੰ, ਉਹ ਮੰਡੇ ਟਿਊਜ਼ਡੇ ਤੇ ਡਿਵਰਟ ਹੋ ਗਿਆ।
ਠੀਕ ਠੀਕ ਠੀਕ, ਚੱਲਦੇ ਹਾਂ ਆਪਾਂ, ਕਿਉਂਕਿ ਗਾਹਕ ਵੀ ਹਜੇ 705 ਆਪਾਂ ਹੋਰ। ਆਪਾਂ ਪਹੁੰਚਿਆ ਅਗਰਵਾਲ ਸਵੀਟਸ, ਬੱਤੀ ਵਾਲਿਆਂ ਦੇ ਨਾਮ ਤੇ ਸਾਡੇ ਬੁਢਲਾਡੇ ਦੀ ਮਸ਼ਹੂਰ ਦੁਕਾਨ ਹੈ ਸਵੀਟਸ ਦੀ। ਆਪਾਂ ਇਹਨਾਂ ਨਾਲ ਗੱਲ ਕਰਦੇ ਕਿ ਇਹਨਾਂ ਦੇ ਦੁਕਾਨਾਂ ਦੇ ਉੱਤੇ ਪੁਰਾਣਾ ਅਸੀਂ ਦੇਖਦੇ ਸੀ ਵੀ ਬਹੁਤ ਰਸ਼ ਹੁੰਦਾ ਸੀ, ਲੇਕਿਨ ਇਸ ਵਾਰ ਜਿਹੜਾ ਦੇਖ ਰਹੇ ਹਾਂ ਕਿ ਇੱਥੇ ਵੀ ਸਨਾਟਾ ਹੀ ਛਾਇਆ। ਆਪਾਂ ਉਹਨਾਂ ਨਾਲ ਗੱਲ ਕਰਾਂਗੇ।
ਹਾਂਜੀ ਭਾਈ ਸਾਹਿਬ, 2 ਮਿੰਟ ਦੇ ਸਕਦੇ ਹੋ ਜੀ? ਇਹ ਸਾਡੇ ਓਨਰ ਨੇ ਮੱਤੀ ਵਾਲਿਆਂ ਦੇ, ਇਹਨਾਂ ਨਾਲ ਗੱਲ ਕਰਨਾ ਚਾਹਾਂਗਾ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਗੋਬਿੰਦ ਗਰਗ ਜੀ।
ਗੋਬਿੰਦ ਗਰਗ ਜੀ, ਕਿਵੇਂ ਕਹੋਗੇ ਦੀਵਾਲੀ ਦਾ ਤਿਉਹਾਰ ਇਸ ਤਰ੍ਹਾਂ ਕਿਵੇਂ ਜਾ ਰਿਹਾ ਜੀ? ਕਿਸ ਤਰ੍ਹਾਂ ਕਸਟਮਰ ਆ ਰਿਹਾ?
ਕਸਟਮਰ ਠੀਕ ਆ ਰਿਹਾ ਜੀ। ਕਨਫਿਊਜ਼ਨ ਹੈ ਵੀ ਦੀਵਾਲੀ ਕੱਲ ਦੀ ਹੈ ਕਿ ਅੱਜ ਦੀ ਹੈ ਜੀ, ਸਮਝ ਨਹੀਂ ਆ ਰਹੀ ਗੱਲ।
ਜਿਸ ਤਰ੍ਹਾਂ ਪਹਿਲਾਂ ਆਪਾਂ ਦੇਖਦੇ ਸੀ ਕਿ ਮਠਾਈਆਂ ਸਵੇਰੇ 4 ਵਜੇ ਵਿਕਣ ਲੱਗ ਜਾਂਦੀਆਂ ਸੀਗੀਆਂ ਤੇ ਆਪਾਂ 8-9 ਵਜੇ ਫ੍ਰੀ ਹੋ ਜਾਂਦੇ ਹੁੰਦੇ ਸੀਗੇ, ਉਹ ਹੁਣ ਸਿਸਟਮ ਨਜ਼ਰ ਨਹੀਂ ਆ ਰਿਹਾ।
ਹੁਣ ਕਸਟਮਰ ਡਿਵਾਈਡ ਹੋ ਗਿਆ ਜੀ, ਕੁਛ ਅੱਜ ਆ ਰਿਹਾ, ਕੁਛ ਕੱਲ ਆਊਗਾ ਜੀ।
ਸੱਸੋ ਪੰਜ ਚ ਪੈ ਰਿਹਾ ਕਸਟਮਰ ਕਿਸ ਤਰ੍ਹਾਂ ਕੰਮ ਕਿਸ ਤਰ੍ਹਾਂ ਚੱਲ ਰਿਹਾ?
ਜੀ। ਕੰਮ ਠੀਕ ਚੱਲ ਰਿਹਾ ਜੀ।
ਠੀਕ ਚੱਲ ਰਿਹਾ ਹੈ? ਚਲੋ ਚੰਗੀ ਗੱਲ ਹੈ, ਵਧੀਆ ਕਸਟਮਰ ਚੱਲ ਰਿਹਾ ਇਹਨਾਂ ਕੋਲ, ਇਹ ਕਹਿੰਦੇ ਠੀਕ ਹੈ, ਪਰ ਕਸਟਮਰ ਹਜੇ ਸੱਸੋ ਪੰਜ ਜਾਂ ਵੀ ਅੱਜ ਲੈਣੀ ਹੈ ਕਿ ਕੱਲ ਲੈਣੀ ਹੈ ਮਠਾਈ। ਕੀ ਕਹੋਗੇ ਦੀਵਾਲੀ ਦੇ ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਪਹਿਲਾਂ ਨਾਲੋਂ ਰਸ਼ ਘੱਟ ਹੈ। ਜਿਵੇਂ ਦੀਵਾਲੀ ਇੱਕ ਹੁੰਦੀ ਸੀ ਤਾਂ ਰਸ਼ ਬਹੁਤ ਹੁੰਦਾ ਸੀ ਜੀ, ਹੁਣ ਡਿਵਾਈਡ ਹੋਣ ਕਰਕੇ ਤਿਉਹਾਰ ਤਿਉਹਾਰ ਨਹੀਂ ਲੱਗ ਰਿਹਾ।
ਬਾਜ਼ਾਰ ਵੀ ਆਪਾਂ ਦੇਖ ਰਹੇ ਹਾਂ ਸੁੰਨਾ ਹੀ ਪਿਆ ਹੈਗਾ।
ਬਾਜ਼ਾਰ ਖਾਲੀ ਖਾਲੀ ਹੋ ਰਿਹਾ ਜੀ।
ਹਾਂ ਜੀ। ਇਹ ਕੋਈ ਜਿਵੇਂ ਹੁਣ ਹੜ੍ਹ ਆ ਕੇ ਹਟੇ ਨੇ, ਉਸ ਦਾ ਵੀ ਕੋਈ ਮਾਰ ਪੈ ਰਹੀ ਹੈ ਆਪਾਂ ਨੂੰ?
ਥੋੜੀ ਬਹੁਤ ਹੈਗੀ ਹੈ ਜੀ ਮਾਰ ਇਸ ਚੀਜ਼।
ਹੜ੍ਹ ਦੀ ਮਾਰ ਹੈਗੀ ਕਿਉਂਕਿ ਜ਼ਿਮੀਂਦਾਰ ਥੋੜਾ ਜਿਹਾ ਹਾਂ ਬਿਲਕੁਲ ਜੀ ਬਿਲਕੁਲ, ਇਹ ਹੜ੍ਹਾਂ ਦੇ ਮਾਰ ਕਾਰਨ ਵੀ ਹੈ ਕਿ ਜ਼ਿਮੀਂਦਾਰ ਕਸਟਮਰ ਜਿਹੜਾ ਉਹ ਘੱਟ ਦੇਖਿਆ ਜਾ ਰਿਹਾ ਮਾਰਕੀਟ ਦੇ ਵਿੱਚ।
ਥੋੜਾ ਜਿਹਾ ਘੱਟ ਆ ਰਿਹਾ ਜੀ। ਜੀ।
ਹੁਣ ਆਪਾਂ ਪਹੁੰਚਿਆ ਇੱਕ ਇਲੈਕਟ੍ਰੋਨਿਕ ਦੁਕਾਨ ਤੇ, ਕਮਲ ਇਲੈਕਟ੍ਰੋਨਿਕ, ਜੋ ਸਾਡੇ ਬੁਢਲਾਡੇ ਵਿੱਚ ਵਿਪਨ ਜੀ ਦੇ ਨਾਂ ਤੇ ਜ਼ਿਆਦਾ ਮਸ਼ਹੂਰ ਨੇ। ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਦਾ ਕੀ ਰੁਝਾਨ ਹੈ ਦੀਵਾਲੀ ਦਾ। ਹਾਂਜੀ ਨਮਸਕਾਰ ਬਾਬੂ ਜੀ।
ਨਮਸਕਾਰ।
ਹੋਰ ਠੀਕ ਹੋ? ਪਹਿਲਾਂ ਤੁਹਾਨੂੰ ਦੀਵਾਲੀ ਮੁਬਾਰਕ ਜੀ।
ਸਾਰਿਆਂ ਨੂੰ ਹੈਪੀ ਦੀਵਾਲੀ ਬੁਢਲਾਡਾ ਵਾਸੀਆਂ ਨੂੰ।
ਕੀ ਕਹੋਗੇ ਦੀਵਾਲੀ ਤੇ ਤੁਹਾਡੇ ਪ੍ਰੋਡਕਟਾਂ ਦੇ ਕੀ ਪੋਜੀਸ਼ਨ ਹੈ? ਵਿਕ ਰਹੇ ਜੀ?
ਬਹੁਤ ਵਧੀਆ ਦੀਵਾਲੀ ਹੈ ਜੀ। ਗੌਰਮੈਂਟ ਨੇ GST ਘਟਾਤੀ, ਸਾਡੀ ਸੇਲ ਬਹੁਤ ਵਧੀਆ ਹੋ ਰਹੀ ਹੈ ਇਸ ਨਾਲ।
GST ਦਾ ਇਫੈਕਟ ਪਿਆ ਆਪਾਂ ਨੂੰ?
ਬਹੁਤ ਫਰਕ ਹੈ ਜੀ। ਹਰੇਕ ਰੇਟ 3 ਤੋਂ 5000 ਰੁਪਏ ਹਰੇਕ ਚੀਜ਼ ਦਾ ਘੱਟ ਹੈ ਇਸ ਟਾਈਮ।
ਕਿੰਨੇ ਕੁ ਵਿਕ ਰਹੇ ਨੇ?
ਵੱਡੀ LCD ਆ ਗਈ, AC ਆ ਗਈ, ਸਾਰੇ ਪ੍ਰੋਡਕਟ ਬਹੁਤ ਵਧੀਆ ਸੇਲ ਹੋ ਰਹੀ ਹੈ ਉਸ ਨਾਲ ਸਾਡੀ।
ਉਸ ਦੇ ਨਾਲ ਜਿਹੜੇ ਕਿ ਆਪਣੇ ਹੁਣ ਦੀਵਾਲੀ ਦੇ ਲੋਕ ਖਰੀਦਦਾਰੀ ਕਰ ਰਹੇ ਨੇ।
ਬਹੁਤ ਵਧੀਆ ਖਰੀਦਦਾਰੀ ਹੋ ਰਹੀ ਹੈ, ਸਾਰਿਆਂ ਨੂੰ ਵਧੀਆ ਗਿਫਟ ਦੇ ਰਹੇ ਆ, ਸਾਰਾ ਕੁਝ ਹੈਗਾ ਜੀ। ਰੇਟ ਬਹੁਤ ਲੈਸ ਨਾਲ ਦੇ ਰਹੇ ਆ ਸਾਰੇ।
ਕਿਸ ਤਰ੍ਹਾਂ ਦੇ ਗਿਫਟ ਆ ਰਿਹਾ ਦੀਵਾਲੀ ਦੇ, ਕਿਸ ਤਰ੍ਹਾਂ ਦੇ?
ਹਰੇਕ ਪ੍ਰੋਡਕਟ ਨਾਲ ਅਲੱਗ-ਅਲੱਗ ਗਿਫਟ ਨੇਗੇ। ਕਿਵੇਂ ਗਾਰੰਟੀ ਪਹਿਲਾਂ 1 ਸਾਲ ਦੀ ਆਉਂਦੀ ਸੀ, ਹੁਣ LCD 3 ਸਾਲ ਦੀ ਗਾਰੰਟੀ ਕਰ ਰੱਖੀ ਕੰਪਨੀਆਂ ਨੇ। ਹਾਂਜੀ।
ਮੈਂ ਦਿਖਾਊਂ ਕਹੂੰਗਾ ਕਮਲ ਜੀ ਨੂੰ ਥੋੜਾ ਜਿਹਾ ਪ੍ਰੋਡਕਟਾਂ ਕੰਨੀ ਵੀ ਕੈਮਰਾ ਮਾਰਨਗੇ ਆਪਣਾ, ਦਿਖਾਣਗੇ ਇੱਥੇ ਕਸਟਮਰ ਆਏ ਹੋਏ ਨੇ। ਤੇ ਕਹਿ ਦੱਸੋ, ਜਿਵੇਂ ਹੁਣ ਦੀਵਾਲੀ ਲੋਕ ਸੱਸੋ ਪੰਜ ਰੁਪਏ ਦੋ ਹੋ ਰਹੀਆਂ ਨੇ, ਇਸ ਚੀਜ਼ ਦਾ ਕੀ ਅਸਰ ਹੋ ਰਿਹਾ?
ਹਾਂਜੀ ਹਾਂਜੀ। ਕੋਈ ਅਸਰ ਨਹੀਂ, ਦੋਨੇ ਦਿਨ ਬਣ ਰਹੀ ਹੈ ਦੀਵਾਲੀ ਜੀ। ਸਾਨੂੰ ਸੀਜ਼ਨ ਵਧੀਆ ਲੱਗ ਰਿਹਾ ਉਸ ਨਾਲ।
ਚਲੋ ਇਹ ਵਧੀਆ ਇਹਨਾਂ ਨੇ ਗੱਲ ਕੀਤੀ, ਸੀਜ਼ਨ ਵੀ ਜੇ ਦੀਵਾਲੀ ਲੰਬੀ ਹੋ ਗਈ ਤਾਂ ਸੀਜ਼ਨ ਵੀ ਸਾਡਾ ਲੰਬਾ ਹੋ ਗਿਆ। ਲੇਕਿਨ ਕਿ ਕੁਝ ਦੁਕਾਨਦਾਰ ਨੇ ਕਿਹਾ ਕਿ ਦੀਵਾਲੀ ਐਡਵਾਂਸ ਹੋ ਗਈ, ਅਸੀਂ ਪਹਿਲੇ ਵਾਲੇ ਜਿਹਨਾਂ ਨੇ ਕਿਹਾ ਕਿ ਦੋ ਦੋ ਦੀਵਾਲੀਆਂ ਦਾ ਸਾਨੂੰ ਸਾਡਾ ਸੀਜ਼ਨ ਡਬਲ ਹੋ ਰਿਹਾ। ਬਿਲਕੁਲ ਇਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਕੀ ਕਹੋਗੇ ਫਿਰ ਬੁਢਲਾਡੇ ਵਾਲਿਆਂ ਨੂੰ?
ਹੈਪੀ ਦੀਵਾਲੀ, ਸਾਰੇ ਖੁਸ਼ ਰਹਿਣ ਜੀ।
ਲਓ ਜੀ, ਮਾਰਕੀਟ ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਇੱਕ ਮੋਬਾਈਲ ਦੀ ਦੁਕਾਨ ਤੇ, ਸਰਦਾਰਾ ਜੀ ਦੀ ਮੋਬਾਈਲਾਂ ਦੀ ਦੁਕਾਨ, ਸਰਦਾਰ ਜੀ ਹੱਟ। ਆਪਾਂ ਉਹਨਾਂ ਨਾਲ ਗੱਲ ਕਰਦੇ ਆ, ਉਹ ਕੀ ਕਹਿੰਦੇ ਨੇ। ਸਰਦਾਰ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਸ ਤਰ੍ਹਾਂ ਦੀਵਾਲੀ ਦਾ ਤਿਉਹਾਰ ਕਿਵੇਂ ਚੱਲ ਰਿਹਾ ਆਪਣੇ ਜੀ?
ਠੀਕ ਹੈ ਜੀ, ਬਹੁਤ ਵਧੀਆ ਚੱਲ ਰਿਹਾ ਜੀ।
ਆ ਰਿਹਾ ਕਸਟਮਰ?
ਹਾਂਜੀ ਹਾਂਜੀ।
ਲੈ ਰਹੇ ਨਵੇਂ ਮੋਬਾਈਲ?
ਹਾਂਜੀ, ਬਿਲਕੁਲ ਜੀ।
ਕਿਵੇਂ ਨੇ ਰੌਣਕਾਂ, ਕਿਵੇਂ ਨੇ ਸ਼ਹਿਰ ਦੀਆਂ?
ਰੌਣਕਾਂ ਅੱਗੇ ਨਾਲੋਂ ਘੱਟ ਹੈ ਜੀ।
ਘੱਟ ਅੱਗੇ ਨਾਲੋਂ।
ਹਾਂਜੀ, ਅੱਗੇ ਨਾਲੋਂ ਰੌਣਕਾਂ ਥੋੜ੍ਹੀਆਂ ਘੱਟ ਨੇ ਕਿਉਂਕਿ ਦੀਵਾਲੀ ਥੋੜੀ ਐਡਵਾਂਸ ਆਉਣ ਕਰਕੇ ਫਰਕ ਹੈ ਜੀ।
ਐਡਵਾਂਸ ਆਉਣ ਕਰਕੇ ਹੈ ਜਾਂ ਜਿਵੇਂ ਹੁਣ ਫਲੱਡ ਵਗੈਰਾ ਆ ਕੇ ਹਟੇ ਨੇ ਜਾਂ ਕੋਈ ਇਸ ਤਰ੍ਹਾਂ ਦਾ ਅਸਰ ਹੈ?
ਨਹੀਂ, ਇਹ ਕੁਝ ਵੀ ਕਹਿ ਸਕਦੇ ਹਾਂ, ਜਿਵੇਂ ਫਸਲਾਂ ਦਾ ਸਮਾਂ ਨਹੀਂ ਹੈਗਾ ਜੀ, ਫਸਲਾਂ ਥੋੜਾ ਟਾਈਮ ਲੱਗਣਾ ਫਸਲਾਂ ਆਉਣ ਤੇ ਜਾਂ ਉਹਦਾ ਪੈਸਾ ਪੂਸਾ ਖੁੱਲਦਾ, ਉਹਦੇ ਕਰਕੇ ਥੋੜਾ ਜਿਹਾ ਫਰਕ ਹੈ।
ਜਿਵੇਂ ਰੌਣਕਾਂ ਪਹਿਲਾਂ ਹੁੰਦੀਆਂ ਸੀ, ਉਹ ਰੌਣਕਾਂ ਨਹੀਂ ਹੈ।
ਨਹੀਂ, ਘੱਟ ਹੈ ਜੀ।
ਇਹ ਵੀ ਕਾਰਨ ਹੋ ਸਕਦਾ ਕਿ ਦੀਵਾਲੀ 2 ਦਿਨ ਮਨਾਈ ਜਾਂਦੀ, ਇਹਦਾ ਇਫੈਕਟ ਪੈ ਸਕਦਾ ਹੈ।
ਨਹੀਂ, ਇਹ ਤਾਂ ਹੁਣ ਜਿਵੇਂ ਹਿੰਦੂ ਧਰਮ ਦੇ ਵਿੱਚੋਂ ਆ ਗਿਆ ਜਾਂ ਅਕਾਲ ਤਖਤ ਸਾਹਿਬ ਤੋਂ ਆ ਗਿਆ ਵੀ ਦੀਵਾਲੀ 21 ਦੀ ਮਨਾਉਣੀ ਹੈ, ਤਕਰੀਬਨ ਮੈਨੂੰ ਲੱਗਦਾ ਜ਼ਿਆਦਾ 21 ਦਾ ਹੀ ਚੱਲ ਰਿਹਾ ਹੈ।
ਜ਼ਿਆਦਾ 21 ਦਾ ਹੀ ਚੱਲ ਰਿਹਾ। ਕੱਲ ਨੂੰ ਹੋ ਸਕਦਾ ਰੌਣਕਾਂ ਹੋਣ।
ਹਾਂਜੀ, ਸੋਚ ਹੈਗੀ ਵੀ ਕੱਲ ਨੂੰ ਇਸ ਤੋਂ ਜ਼ਿਆਦਾ ਵਧੀਆ ਉਮੀਦ ਹੈਗੀ।
ਉਮੀਦ ਹੈ।
ਆਨਲਾਈਨ ਸ਼ਾਪਿੰਗ ਦਾ ਫਰਕ ਹੈ ਬਾਜ਼ਾਰ ਤੇ?
ਬਿਲਕੁਲ ਬਿਲਕੁਲ, ਆਪਾਂ ਗੱਲ ਕਰਦੇ ਹਾਂ। ਜਿਵੇਂ ਹੁਣ ਦੇਖੋ, ਜ਼ਿਆਦਾਤਰ ਆਪਾਂ ਦੇਖਦੇ, ਤੁਸੀਂ ਕਹਿੰਦੇ ਮੋਬਾਈਲ ਨਵੇਂ, ਆਨਲਾਈਨ ਬਹੁਤ ਖਰੀਦਦਾਰੀ ਆ ਗਈ, ਉਹਦਾ ਤੁਹਾਨੂੰ ਕੀ ਇਫੈਕਟ ਪੈ ਰਿਹਾ?
ਆਨਲਾਈਨ ਦਾ ਇਹ ਚੱਕਰ ਹੈਗਾ ਜੀ, ਜਿਹੜਾ ਕੋਈ ਸਮਝਦਾਰ ਹੈਗਾ ਜੀ, ਮੇਰੇ ਖਿਆਲ ਉਹ ਆਨਲਾਈਨ ਘੱਟ ਮੰਗਾ ਰਿਹਾ, ਕਿਉਂਕਿ ਆਨਲਾਈਨ ਦਾ ਚੱਕਰ ਇਹ ਹੈ ਵੀ ਮੰਗਾਉਂਦੇ ਆਪਾਂ ਕੁਛ ਆ, ਆ ਕੁਛ ਜਾਂਦਾ ਹੈ, ਜਾਂ ਫਿਰ ਜਿਹੜੀ ਚੀਜ਼ ਆਪਾਂ ਦੇਖੀ ਹੈ ਉਹ ਚੀਜ਼ ਪ੍ਰੋਪਰ ਸਹੀ ਨਹੀਂ ਆਉਂਦੀ, ਜਾਂ ਜਿਵੇਂ ਗਰੰਟੀਆਂ ਵਾਰੰਟੀਆਂ ਦਾ ਕੋਈ ਫਰਕ ਪੈ ਜਾਂਦਾ। ਜਿਵੇਂ ਆਪਾਂ ਕਹਿ ਸਕਦੇ ਹਾਂ, ਜਿਵੇਂ ਅਸੀਂ ਤਾਂ ਡਿਸਟ੍ਰੀਬਿਊਟਰ ਦਾ ਬਿੱਲ ਕੱਟ ਕੇ ਦੇਤਾ GST ਵਾਲਾ, ਤੇ ਆਨਲਾਈਨ ਦਾ ਤਾਂ ਕੋਈ ਬਿੱਲ ਮੇਰੇ ਖਿਆਲ ਸ਼ਾਇਦ ਮਾਨਤਾ ਹੈ ਜਾਂ ਨਹੀਂ ਹੈ, ਕੁਝ ਜ਼ਿਆਦਾ ਨਹੀਂ ਕਹਿ ਸਕਦੇ ਆਪਾਂ।
ਬਾਕੀਆਂ ਦਾ ਆਪਾਂ ਤਾਂ ਇੱਕ ਅੱਡਾ ਬਣਿਆ ਹੋਇਆ, ਆਪਾਂ ਬੈਠੇ ਆ, ਦੁਕਾਨ ਦਾ ਆਫਿਸ ਆਪਣਾ ਖੁੱਲਿਆ ਹੋਇਆ, ਕੋਈ ਦਿੱਕਤ ਆ ਗਈ ਕਸਟਮਰ ਭੱਜ ਕੇ ਆ ਜਾਏਗਾ, ਆਨਲਾਈਨ ਕਿਹਦੇ ਕੋਲ ਜਾਏਗਾ?
ਬਿਲਕੁਲ ਬਿਲਕੁਲ ਜੀ, ਸਭ ਤੋਂ ਵੱਡੀ ਤਾਂ ਇਹੀ ਚੀਜ਼ ਹੈਗੀ ਜੀ, ਅਸੀਂ ਉਹਨਾਂ ਦੀ ਸੇਵਾ ਦੇ ਵਿੱਚ ਜਿਹੜਾ ਕੋਈ ਸਾਡੇ ਕੋਲ ਆਉਂਦਾ ਜੀ, ਅਸੀਂ ਉਹਨਾਂ ਦੇ ਨਾਲ ਪੂਰੀ ਪ੍ਰੋਪਰ ਪੂਰੇ ਖੜਦੇ ਹਾਂ ਜੀ ਆਪਾਂ।
ਬਿਲਕੁਲ ਜੀ, ਗਾਹਕ ਰੱਬ ਦਾ ਰੂਪ ਹੁੰਦਾ ਹੈ ਤੇ ਦੁਕਾਨਾਂ ਖੁੱਲੀਆਂ ਨੇ ਤੇ ਮੋਬਾਈਲ ਆਨਲਾਈਨ ਤੇ ਘੱਟ ਜ਼ੋਰ ਦਿਓ ਤੇ ਆਪਣੇ ਸ਼ਹਿਰ ਦੇ ਵਿੱਚੋਂ ਹੀ ਪ੍ਰੋਡਕਟ ਖਰੀਦੋ ਤਾਂ ਕਿ ਦੁਕਾਨਦਾਰ ਦਾ ਰੋਜ਼ਗਾਰ ਵੀ ਚੱਲੇ ਔਰ ਆਪਣਾ ਵੀ ਕੋਈ ਦਿੱਕਤ ਕੋਈ ਕਮੀ ਆ ਜਾਂਦੀ ਹੈ, ਪੇਸ਼ੀ ਆ ਜਾਂਦੀ ਹੈ, ਉਹਨਾਂ ਨੂੰ ਆਪਾਂ ਲਾਂਭਾ ਵੀ ਦੇ ਸਕਦੇ। ਆਇਆ ਹੁਣ ਇੱਕ ਗਾਰਮੈਂਟਸ ਦੀ ਦੁਕਾਨ ਤੇ, ਇੱਥੇ ਗੱਲ ਕਰਦੇ ਹਾਂ। ਗੋਲਡੀ ਗਾਰਮੈਂਟਸ ਬੁਢਲਾਡਾ ਥਾਣੇ ਦੇ ਸਾਹਮਣੇ ਪਹੁੰਚਿਆ ਇਹਨਾਂ ਕੋਲ ਵੀ ਇਹਨਾਂ ਦਾ ਦੀਵਾਲੀ ਦੇ ਕੀ ਮਾਹੌਲ ਹੈ ਕਿ ਦੋ ਇਹਨਾਂ ਕੋਲ ਜ਼ਿਆਦਾਤਰ ਜੈਂਟਸ ਵੀਅਰ ਹੀ ਮਿਲਦਾ ਹੈ। ਗੱਲ ਕਰਦੇ ਹਾਂ ਕਿ ਜੈਂਟਸ ਵੀਅਰ ਕਿਸ ਤਰ੍ਹਾਂ ਖਰੀਦਦਾਰੀ ਕਰ ਰਹੇ। ਅੰਦਰ ਚੱਲਦੇ ਹਾਂ, ਆਜੋ ਕਮਲ ਜੀ, ਆਪਾਂ ਅੰਦਰ ਚੱਲੀਏ। ਹਾਂਜੀ, ਨਮਸਕਾਰ ਜੀ। ਨਾਲ ਗੋਲਡੀ ਜੀ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਗੋਲਡੀ ਜੀ, ਕੀ ਹਾਲ ਹੈ?
ਬਹੁਤ ਵਧੀਆ ਰਾਜੂ ਜੀ।
ਪਹਿਲਾਂ ਤੁਹਾਨੂੰ ਦੀਵਾਲੀ ਦੀਆਂ ਮੁਬਾਰਕਾਂ।
ਬਹੁਤ ਬਹੁਤ ਤੁਹਾਨੂੰ ਵੀ ਬਹੁਤ ਬਹੁਤ ਦੀਵਾਲੀ ਦਾ।
ਕਿਸ ਤਰ੍ਹਾਂ ਚੱਲ ਰਿਹਾ ਦੀਵਾਲੀ ਦਾ ਅੱਜ ਖਰੀਦਦਾਰੀ ਕਰ ਰਹੇ ਨੇ ਨੌਜਵਾਨ? ਤੁਹਾਡੇ ਕੋਲ ਜ਼ਿਆਦਾ ਜੈਂਟਸ ਵੀਅਰ ਹੀ ਹੈ, ਕੀ ਕਹਿ ਰਿਹਾ, ਨੌਜਵਾਨ ਆ ਰਹੇ ਨੇ?
ਨੌਜਵਾਨ ਆ ਰਹੇ ਨੇ, ਪਰ ਅੱਗੇ ਨਾਲੋਂ ਬਹੁਤ ਫਰਕ ਹੈ ਜੀ ਕੰਮ ਦਾ।
ਕਿਉਂ ਫਰਕ ਹੈ, ਕੀ ਕਾਰਨ?
ਕਿਉਂਕਿ ਸਾਰੇ ਨੌਜਵਾਨ ਪੀੜ੍ਹੀ ਬਾਹਰ ਚਲੀ ਗਈ, ਇਸ ਕਰਕੇ ਵਪਾਰ ਨੂੰ ਬਹੁਤ ਅਸਰ ਹੋਇਆ ਹੈ। ਕਸਟਮਰ ਪਹਿਲਾਂ ਵਾਲਾ ਨਹੀਂ ਹੈਗਾ ਹੁਣ।
ਜਿਵੇਂ ਅੱਜ ਕੱਲ ਨੌਜਵਾਨ ਬੱਚੇ ਬਾਹਰ ਨੇ, ਘਰ ਦੇ ਵਿੱਚ ਬਜ਼ੁਰਗ ਨੇ।
ਸਾਰੇ ਘਰੇ ਸਾਰੇ ਬਜ਼ੁਰਗ ਰਹਿ ਗਏ ਜੀ।
ਠੀਕ ਹੈ ਨਾ ਜੀ, ਉਹ ਜੋ ਬਜ਼ੁਰਗ ਹੁੰਦੇ ਆ, ਉਹਨਾਂ ਨੇ ਤਾਂ ਜ਼ਿਆਦਾ ਆਪਣੀ ਨਹੀਂ ਕਰਨਾ ਹੁੰਦਾ, ਬੱਚਿਆਂ ਨੇ ਉਹ ਕਰਨਾ ਖਰੀਦਦਾਰੀ ਕਰਨਾ।
ਹਾਂਜੀ ਹਾਂ, ਤਾਂ ਹੀ ਬੱਚੇ ਸਾਰੇ ਬਾਹਰ ਚਲੇ ਗਏ ਜੀ। ਇੱਥੇ ਹੁਣ ਵਿਚਾਰੇ ਬਜ਼ੁਰਗ ਰਹਿ ਗਏ, ਵਿਚਾਰੇ ਕਿੱਥੋਂ ਬਾਜ਼ਾਰ ਚ ਆਉਣਗੇ ਜੀ।
ਠੀਕ ਹੈ, ਕਿਉਂਕਿ ਬੱਚੇ ਜਿਹੜੇ ਆ ਉਹ ਜ਼ਿਆਦਾ ਆਨਲਾਈਨ ਖਰੀਦਦਾਰੀ ਕਰਦੇ ਨੇ।
ਹਾਂਜੀ ਹਾਂ, ਸਾਨੂੰ ਉਸ ਕਰਕੇ ਬਹੁਤ ਮਾਰ ਪਈ ਹੈ ਕੰਮ ਦੀ।
ਪਹਿਲਾਂ ਵਾਲੀ ਦੀਵਾਲੀ ਨਾਲੋਂ ਹੁਣ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਜੀ।
ਕਿੰਨੀ ਕੁ ਸੇਲ ਦਾ ਫਰਕ ਪੈਂਦਾ ਤੁਹਾਨੂੰ, ਕਿੰਨਾ ਕੁ ਤੁਹਾਨੂੰ?
ਤੁਸੀਂ ਲਓ ਅਗਲੇ ਨਾਲ ਪਿਛਲੇ ਸਾਲ ਨਾਲੋਂ 20 ਪੈਸੇ ਕਮ ਰਹਿ ਗਿਆ ਜੀ।
ਬਿਲਕੁਲ ਜੀ, ਇਹ ਗੋਲਡੀ ਜੀ ਕਹਿ ਰਹੇ ਨੇ ਕਿ ਪਹਿਲਾਂ ਨਾਲੋਂ ਕੰਮ ਬਹੁਤ ਫਰਕ ਹੈ। ਮੇਨ ਕਾਰਨ ਹੈ ਕਿ ਨੌਜਵਾਨ ਬੱਚੇ ਵਿਦੇਸ਼ਾਂ ਜਾ ਚੁੱਕੇ ਨੇ, ਘਰ ਦੇ ਵਿੱਚ ਬਜ਼ੁਰਗ ਹੀ ਰਹਿ ਰਹੇ ਨੇ। ਬਜ਼ੁਰਗ ਜ਼ਿਆਦਾ ਖਰੀਦਦਾਰੀ ਨਹੀਂ ਕਰ ਸਕਦੇ ਕਿਉਂਕਿ ਬੱਚੇ ਉਹਨਾਂ ਦੇ ਵੀ ਬਾਹਰ ਵਿਦੇਸ਼ਾਂ 'ਚ ਬੈਠੇ ਨੇ, ਉਹ ਉੱਥੇ ਉਹ ਸੈਲੀਬ੍ਰੇਟ ਕਰ ਰਹੇ ਨੇ, ਲੇਕਿਨ ਇੱਥੇ ਇੰਡੀਆ ਦੇ ਵਿੱਚ ਬਜ਼ੁਰਗ ਉਹਨਾਂ ਦੇ ਵਿਚਾਰਿਆਂ ਨੂੰ ਵੇਟ ਕਰ ਰਹੇ ਨੇ। ਉਸ ਦਾ ਕਾਰਨ ਹੈ ਬਾਜ਼ਾਰ ਦੇ ਵਿੱਚ ਮੰਦੀ ਦਾ, ਇਹ ਵੀ ਇੱਕ ਕਾਰਨ ਬਹੁਤ ਵੱਡਾ ਹੈ। ਆਪਾਂ ਚੱਲਦੇ ਚੱਲਦੇ ਪਹੁੰਚੇ ਹੁਣ ਇੱਕ ਵੈਰਾਈਟੀ ਸਟੋਰ ਤੇ, ਆਪਾਂ ਉਹਨਾਂ ਨਾਲ ਕਰਕੇ ਉਹਨਾਂ ਦੀ ਕੀ ਸੋਚਣਾ ਹੈ ਦੀਵਾਲੀ ਬਾਰੇ, ਅੱਜ ਕੀ ਕਹਿੰਦੇ ਨੇ। ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ ਜੀ?
ਸੰਦੀਪ ਕੁਮਾਰ ਹੈ ਜੀ, ਗੋਪਾਲ ਵੈਰਾਈਟੀ ਸਟੋਰ ਦੁਕਾਨ ਦਾ ਨਾਮ ਹੈ ਜੀ। ਦੀਵਾਲੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਜੀ। ਤੇ ਦੀਵਾਲੀ ਦੀਆਂ ਬਹੁਤ ਸੋਹਣੀਆਂ ਰੌਣਕਾਂ ਨੇ ਬਾਜ਼ਾਰ ਦੇ ਵਿੱਚ ਜੀ, ਹਰੇਕ ਕੋਲੇ ਕੰਮ ਹੈ ਜੀ। ਤੇ
ਕੀ ਕਹੋਗੇ, ਜਿਵੇਂ ਦੀਵਾਲੀ ਦੋ ਕਹਿ ਰਹੇ ਕਿ 20 ਦੀ ਵੀ 21 ਦੀ ਵੀ, ਉਹਦੇ ਵਿੱਚ ਕਸਟਮਰ ਕਿਸ ਤਰ੍ਹਾਂ ਦੇਖ ਰਿਹਾ ਹੈਗਾ?
ਕਸਟਮਰ ਜੀ ਦੋਵੇਂ ਦੀਵਾਲੀਆਂ ਮਨਾ ਰਹੀ ਅਗਲਾ ਤਾਂ, ਅੱਜ ਵੀ ਮੱਥਾ ਟੇਕ ਲਓ ਤੇ ਕੱਲ ਵੀ ਟੇਕ ਲਓ, ਬਹੁਤ ਖੁਸ਼ੀ ਹੈ ਲੋਕਾਂ ਨੂੰ ਇਸ ਚੀਜ਼ ਦੀ।
ਬਾਕੀ ਜੇ ਇਹਨਾਂ ਨੂੰ ਕਸਟਮਰ ਚਾਹੇ ਜੈਸੇ ਵੀ ਹੈ, ਇਹਨਾਂ ਦੇ ਚਿਹਰੇ ਤੇ ਰੌਣਕ ਦੇਖ ਕੇ ਮਨ ਨੂੰ ਖੁਸ਼ੀ ਪੂਰੀ ਹੋਈ ਹੈ ਕਿ ਇਹਨਾਂ ਦੀਵਾਲੀ ਦੀ ਰੌਣਕ ਪੂਰੇ ਇਹਨਾਂ ਦੇ ਮਨ ਦੇ ਵਿੱਚ ਖੁਸ਼ੀ ਹੈ।
ਬਹੁਤ ਜ਼ਿਆਦਾ ਜੀ। ਬਹੁਤ ਜ਼ਿਆਦਾ ਖੁਸ਼ੀ ਹੈ ਦੀਵਾਲੀ ਦੀ, ਦੇਖੋ।
ਕੀ ਕਹੋਗੇ ਦੁਸਹਿਰਾ ਨੂੰ ਜੀ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ, ਪੂਰੇ ਰੱਜ ਕੇ 2 ਦਿਨ ਦੀਵਾਲੀ ਮਨਾਓ ਜੀ, ਐਨ ਪੂਰਾ ਵਧੀਆ।
ਵਾਹ ਜੀ ਵਾਹ, ਬਿਲਕੁਲ ਜੀ ਬਿਲਕੁਲ, 2 ਦਿਨ ਦੀਵਾਲੀ ਮਨਾਣੀ ਹੈ, ਰੱਜ ਕੇ ਮਨਾਣੀ ਹੈ, ਦਿਲ ਖੋਲ ਕੇ ਮਨਾਓ ਜੀ।
ਬਹੁਤ ਵਧੀਆ ਮਾਹੌਲ ਹੈ ਜੀ।
ਠੀਕ ਹੈ ਜੀ, ਆਪਾਂ ਚੱਲਦੇ ਹਾਂ ਅੱਗੇ, ਹੋਰ ਗੱਲ ਕਰਦੇ ਹਾਂ ਕਿਸੇ ਹੋਰ ਭਾਈ ਸਾਹਿਬ ਨਾਲ। ਇੱਥੇ ਸਾਡੇ ਭਾਈ ਸਾਹਿਬ ਹੋਰ ਵੀ ਬੈਠੇ ਨੇ, ਇਹਨਾਂ ਨੇ ਘੜੀਆਂ ਦੀ ਸਟਾਲ ਲਗਾਈ ਹੈ। ਤੁਸੀਂ ਕੀ ਕਹੋਗੇ ਦੀਵਾਲੀ ਬਾਰੇ?
ਦੀਵਾਲੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਦੀਵਾਲੀ ਲੋਕ ਮਨਾ ਰਹੇ ਨੇ ਥਾਂ ਥਾਂ ਤੇ, ਮਨ ਦੇ ਵਿੱਚ ਲੋਕਾਂ ਨੂੰ ਬਹੁਤ ਖੁਸ਼ੀ ਹੈ ਜੀ। ਪਰਮਾਤਮਾ ਹਰੇਕ ਦੇ ਕਾਰਜ ਦੇ ਵਿੱਚ ਵਾਧਾ ਕਰੇ। ਅੱਜ ਦੀਵਾਲੀ ਹੈ ਜੀ, ਕੱਲ ਬੰਦੀ ਛੋੜ ਦਿਵਸ ਹੈ ਜੀ। ਸਿੱਖ ਧਰਮ ਦੇ ਵਿੱਚ ਬੰਦੀ ਛੋੜ ਦਿਵਸ ਵੀ ਬਹੁਤ ਚੰਗੀ ਤਰ੍ਹਾਂ ਮਨਾਇਆ ਜਾਂਦਾ ਹੈ ਜੀ। ਹਰੇਕ ਦੇ ਮਨ ਦੇ ਵਿੱਚ ਅੱਡ ਅੱਡ ਸ਼ਰਧਾ ਹੁੰਦੀ ਹੈ ਜੀ।
ਹੋਰ ਜੀ, ਆਪਾਂ ਪਹੁੰਚੇ ਹਾਂ ਇੱਕ ਦੀਵੇ ਬਣਾਉਣ ਵਾਲੀ ਸਟਾਲ ਤੇ, ਲੇਕਿਨ ਦੀਵੇ ਤਾਂ ਅੱਜਕੱਲ ਬਾਲਣੇ ਬਚਦੇ ਨੇ, ਘੱਟ ਮੱਚਦੇ ਨੇ, ਲੇਕਿਨ ਦੀਵਿਆਂ ਦੀ ਰੋਸ਼ਨੀ ਜਿਹੜੀ ਹੈ ਉਹ ਹੁਣ ਘੱਟ ਦੇਖਣ ਨੂੰ ਮਿਲਦੀ ਹੈ, ਕਿਉਂਕਿ ਇਹਨਾਂ ਦੀ ਜਗ੍ਹਾ ਲੈ ਚੁੱਕੀ ਹੈ ਹੁਣ ਚਾਈਨਾ ਦੀਆਂ ਲੜੀਆਂ। ਚਾਈਨਾ ਦੀਆਂ ਲੜੀਆਂ ਨੇ ਆਪਣੇ ਇਸ ਮਿੱਟੀ ਦੇ ਦੀਵੇ ਬਣਾਉਣ ਦੇ ਕਾਰੋਬਾਰ ਤੇ ਬਹੁਤ ਫਰਕ ਪਾਇਆ। ਆਪਣੇ ਨਾਲ ਇੱਕ ਮਿੱਟੀ ਦੇ ਦੀਵੇ ਬਣਾਉਣ ਵਾਲੇ ਕਾਰੀਗਰ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਤੁਹਾਡਾ ਜੀ?
ਮਹਾਂਵੀਰ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਦੀਵੇ ਦਾ ਚਲਾਉਂਦੇ?
ਇਹ ਜੀ ਸਾਨੂੰ 20 ਸਾਲ ਹੋ ਗਏ ਜੀ ਹੁਣ ਚਲਾ ਦੇ ਕੇ। ਹੁਣ ਬੁੜੇ ਦਾ ਬਹੁਤ ਚੱਲਾਂਦੇ ਨੇ, ਸਾਡਾ ਅਸੀਂ 20 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਕੀ ਫਰਕ ਹੈ ਤੁਹਾਨੂੰ ਪਹਿਲਾਂ ਦੇ ਦੀਵਾਲੀਆਂ ਤੇ ਹੁਣ ਦਾ ਜੀ?
ਹੁਣ ਪਹਿਲਾਂ ਵਾਲੇ ਲੋਕਾਂ ਨੇ ਮੀਂਹ ਨੇ ਬਹੁਤ ਕੰਮ ਖਰਾਬ ਕਰਿਆ ਜੀ ਤੇ ਦੀਵੇ ਬਹੁਤ ਘੱਟ ਬਣੇ ਨੇ। ਉਹ ਅਸੀਂ ਕੋਸ਼ਿਸ਼ ਬਹੁਤ ਕਰੀ ਹੈ ਜੀ, ਕੋਸ਼ਿਸ਼ ਬਹੁਤ ਕਰੀ ਹੈ।
ਘਰਾਂ ਦੇ ਵਿੱਚ ਆਮ ਆਪਾਂ ਦੇਖਦੇ ਹਾਂ ਕਿ ਚਾਈਨਾ ਲੜੀਆਂ ਨੇ ਲੈ ਲਈ, ਦੀਵਿਆਂ ਦੀ ਜਗ੍ਹਾ ਘਟ ਗਈ।
ਹਾਂ ਜੀ।
ਇਹਦਾ ਕੀ ਫਰਕ ਹੈ ਤੁਹਾਨੂੰ?
ਇਹ ਦੀਵੇ ਦੀ ਜਿੰਨਾ ਤੇਲ ਬਚਾਉਂਦੇ ਨੇ ਉਨੀ ਵਧੀਆ ਜੀ।
ਕਿਉਂਕਿ ਦੀਵਾਲੀ ਤਾਂ ਦੀਵਿਆਂ ਦਾ ਤਿਉਹਾਰ ਹੀ ਸੀਗਾ, ਉਹ ਲੜੀਆਂ ਨੇ ਲੈ ਲਿਆ ਹੁਣ।
ਹਾਂ ਜੀ, ਲੜੀਆਂ ਨੇ।
ਉਸ ਦਾ ਫਰਕ ਪਿਆ ਤੁਹਾਨੂੰ ਕਾਰੋਬਾਰ ਤੋਂ ਤੁਹਾਡੇ?
ਹਾਂ ਜੀ, ਬਹੁਤ ਜ਼ਿਆਦਾ ਪੈ ਗਿਆ ਜੀ ਫਰਕ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਹੈ ਕਿ ਸਾਡਾ ਬਹੁਤ ਫਰਕ ਪਿਆ, ਚਾਈਨਾ ਦੇ ਮਾਲ ਨੇ ਇਹਨਾਂ ਦਾ ਕਾਫੀ ਨੁਕਸਾਨ ਉਹ ਕੀਤਾ ਹੈ।
ਅਸੀਂ ਕਸਟਮਰ ਨੂੰ ਅਪੀਲ ਕਰਾਂਗੇ ਕਿ ਮਿੱਟੀ ਦੇ ਦੀਵੇ, ਕਿਉਂਕਿ ਇਹ ਵੀ ਸਾਲ ਬਾਅਦ ਵੇਟ ਕਰਦੇ ਨੇ, ਇਹਨਾਂ ਤੋਂ ਦੀਵੇ ਜ਼ਰੂਰ ਖਰੀਦਣ, ਜ਼ਰੂਰ ਪਹੁੰਚਣ ਇਹਨਾਂ ਦੁਕਾਨ ਤੇ। ਅੱਗੇ ਚੱਲਦੇ ਹਾਂ, ਥੋੜੀ ਹੋਰ ਗੱਲ ਕਰਾਂਗੇ ਦੁਕਾਨਦਾਰਾਂ ਨਾਲ। ਲਓ ਜੀ, ਆਪਾਂ ਚੱਲਦੇ ਫਿਰਦੇ ਪਹੁੰਚ ਗਏ ਹਾਂ ਪੀਐਨਬੀ ਰੋਡ ਤੇ। ਪੀਐਨਬੀ ਰੋਡ ਤੇ ਹੈ ਕਿ ਇੱਥੇ ਇੱਕ ਨਵਾਂ ਸ਼ੋਰੂਮ ਖੁੱਲਿਆ ਹੈ, ਸ਼ੁਭ ਮਿਲਨ ਫੈਸ਼ਨ। ਆਪਾਂ ਇਹਨਾਂ ਕੋਲ ਚੱਲਦੇ ਹਾਂ, ਇਹਨਾਂ ਕੋਲ ਕਿਸ ਤਰ੍ਹਾਂ ਦੀਆਂ ਵੈਰਾਈਟੀ ਨੇ, ਕੀ ਇਹਨਾਂ ਦਾ ਦੀਵਾਲੀ ਦਾ ਜੋ ਕਸਟਮਰ ਆ ਰਿਹਾ, ਕਿਸ ਤਰ੍ਹਾਂ ਦੀ ਵੈਰਾਈਟੀ ਦੇ ਰਹੇ ਨੇ, ਆਪਾਂ ਗੱਲ ਕਰਦੇ ਹਾਂ ਅੱਗੇ। ਆਜੋ ਕਮਲ ਜੀ, ਅੱਗੇ ਚੱਲੀਏ। ਆ ਗਏ ਆਪਾਂ ਇੱਥੇ ਦੁਕਾਨ ਦੇ ਉੱਪਰ, ਗੱਲ ਕਰਦੇ ਹਾਂ, ਉਹਨਾਂ ਨੇ ਨਵਾਂ ਸ਼ੋਰੂਮ ਖੋਲ੍ਹਿਆ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਬਿਜੀ ਨੇ ਭਾਈ ਸਾਹਿਬ, ਕਿਉਂਕਿ ਦੀਵਾਲੀ ਦਾ ਵੀ ਚੱਲ ਰਿਹਾ। ਪਹਿਲਾਂ ਆਪਾਂ ਕਸਟਮਰ ਨਾਲ ਹੀ ਗੱਲ ਕਰ ਲੈਂਦੇ ਹਾਂ। ਮੈਡਮ, ਤੁਸੀਂ ਇੱਥੇ ਕੀ ਖਰੀਦਣ ਆਏ ਹੋ ਜੀ?
ਅਸੀਂ ਸੂਟ ਲੈਣ ਆਏ ਸਰ।
ਕਿਸ ਤਰ੍ਹਾਂ ਦੀ ਵੈਰਾਈਟੀ ਮਿਲੀ ਇਹਨਾਂ ਕੋਲੋਂ ਜੀ?
ਬਹੁਤ ਵਧੀਆ ਮਿਲੀ ਹੈ ਜੀ, ਨਵੀਂ ਨਿਊ ਵੈਰਾਈਟੀ ਆਉਂਦੀ ਹੈ।
ਸਾਰੀ ਨਿਊ ਵੈਰਾਈਟੀ ਹੈ ਜੀ, ਨਵਾਂ ਸ਼ੋਰੂਮ ਖੁੱਲਿਆ ਹੈ।
ਹਾਂਜੀ ਹਾਂਜੀ ਸਰ, ਵਧੀਆ ਖੁੱਲਿਆ ਬਹੁਤ ਵਧੀਆ।
ਕਿਸ ਤਰ੍ਹਾਂ ਦੀਆਂ ਵੈਰਾਈਟੀਆਂ ਲੇਡੀ ਸੂਟਾਂ ਦੇ ਵਿੱਚ ਕਿਸ ਤਰ੍ਹਾਂ?
ਲੇਡੀਜ਼ ਬਹੁਤ ਸੋਹਣੇ ਸੂਟ ਮਿਲ ਰਹੇ ਆ ਜੀ ਸਾਨੂੰ, ਬਾਹਰ ਭੇਜਣੇ ਨੇ ਅਸੀਂ।
ਅੱਛਾ, ਰੇਟ ਕਿਸ ਤਰ੍ਹਾਂ ਦੇ ਇਹਨਾਂ ਦੇ ਰੇਟਾਂ ਦੇ?
ਹਾਂਜੀ, ਬਹੁਤ ਵਧੀਆ। ਰੇਟ ਸਹੀ ਰੇਟ ਆ ਜੀ ਇਹਨਾਂ ਦਾ, ਕੋਈ ਜ਼ਿਆਦਾ ਨਹੀਂ।
ਵਾਜਬ ਰੇਟ ਤੇ ਦੇ ਰਹੇ ਹੋ ਤੁਹਾਡਾ ਜੀ?
ਹਾਂਜੀ ਹਾਂਜੀ ਸਰ।
ਕੀ ਕਹੋਗੇ ਕਸਟਮਰ ਇਹਨਾਂ ਕੋਲ?
ਅਸੀਂ ਕਹਿ ਰਹੇ ਹਾਂ ਵੀ ਵਧੀਆ, ਬਹੁਤ ਵਧੀਆ, ਆਓ ਸਾਰੇ ਦੇ ਕੇ ਵਿਜ਼ਿਟ ਕਰੋ ਇੱਕ ਵਾਰੀ ਆ ਕੇ ਸਾਰੇ।
ਤੁਸੀਂ ਅੱਜ ਉਹਨਾਂ ਤੋਂ ਵੈਰਾਈਟੀ ਲੈ ਕੇ ਕਿੱਥੇ ਭੇਜ ਰਹੇ ਹੋ?
ਅਸੀਂ ਜੀ ਯੂਕੇ।
ਯੂਕੇ ਭੇਜ ਰਹੇ ਹੋ ਜੀ। ਬਿਲਕੁਲ ਜੀ। ਲਓ ਜੀ, ਇਹ ਵੀ ਇੱਕ ਨਵੀਂ ਗੱਲ ਹੈ ਕਿਉਂਕਿ ਇੱਥੋਂ ਵੈਰਾਈਟੀ ਲੈ ਕੇ ਯੂਕੇ ਜਾ ਰਹੀ ਹੈ। ਗੱਲ ਕਰਦੇ ਹਾਂ ਸ਼ੋਰੂਮ ਦੇ ਓਨਰ ਜੀ ਨਾਲ, ਉਹਨਾਂ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਹੈਪੀ ਮਿੱਤਲ ਜੀ।
ਹੈਪੀ ਜੀ, ਕਿੰਨਾ ਟਾਈਮ ਹੋ ਗਿਆ ਆਪਣੇ ਸ਼ੋਰੂਮ ਖੋਲ੍ਹੇ ਨੂੰ?
ਸ਼ੋਰੂਮ ਜੀ ਅਸੀਂ 18/10 ਤੋਂ 2000 ਦੇ ਵਿੱਚ ਮੈਂ ਸਟਾਰਟ ਕੀਤਾ ਸੀ। ਹੁਣ ਦੁਬਾਰਾ ਇਸ ਨੂੰ ਮੈਂ ਰੈਨੋਵੇਟ ਕਰਕੇ ਦੁਬਾਰਾ ਇੱਧਰ ਦੁਕਾਨ ਨੂੰ ਨਵੇਂ ਸਿਰੋਂ ਫੇਰ ਸਟਾਰਟ ਕੀਤਾ ਹੈ ਜੀ।
ਅੱਜ ਦੀਵਾਲੀ ਦੇ ਉੱਤੇ ਤੁਸੀਂ ਕੀ ਕੀ ਆਫਰਾਂ, ਕੋਈ ਆਫਰ ਲਗਾਈ ਹੈ ਕਸਟਮਰ ਲਈ?
ਆਫਰ ਸਾਰੀਆਂ ਆਫਰਾਂ ਨੇ ਜੀ, ਮਿਨੀਮਮ ਰੇਟ ਹੋਣਗੇ ਆਪਣੇ, ਚੀਜ਼ ਵਧੀਆ ਜਾਊਗੀ। ਬਾਕੀ ਲੇਡੀਜ਼ ਗਾਹਕ ਦੇ ਸੂਟ ਪਸੰਦ ਕਰਾ ਦਈਏ, ਸਾਰਾ ਕੁਝ ਹੀ ਆ ਗਿਆ ਜੀ।
ਕਿਹੜੀ ਕਿਹੜੀ ਵੈਰਾਈਟੀ ਰੱਖੀ ਹੋਈ ਹੈ ਤੁਸੀਂ? ਜ਼ਿਆਦਾ ਲੇਡੀ ਦੀ ਵੈਰਾਈਟੀ ਰੱਖੀ ਹੈ ਜਾਂ ਜੈਂਟਸ ਵੀਅਰ ਵੀ ਕੁਝ ਰੱਖਿਆ?
ਨਹੀਂ, ਜੈਂਟਸ ਸਾਰਾ ਹੈ ਜੀ, ਰੈਮਡ, ਸੀਆਰਾਮ, ਗ੍ਰਾਸਿਮ, ਗਰਾਡੋ, ਸਾਰੀਆਂ ਕੰਪਨੀਆਂ ਦਾ ਜੀ, ਰੈਮਡ ਦਾ। ਪਲੱਸ ਅਸੀਂ ਮੋਂਟੀ ਕਾਰਲੋ ਦੇ ਡੀਲਰ ਹਾਂ ਜੀ, ਜਿਹਦੇ ਵਿੱਚ ਹੈਂਡਲੂਮ ਦੇ ਵਿੱਚ ਸਾਡੇ ਲਵੇ ਕੰਬਲ ਔਰ ਰਜਾਈ ਮੋਂਟੀ ਕਾਰਲੋ ਦੀ, ਬੈੱਡ ਸ਼ੀਟਸ ਸਾਡੇ ਲਵੇ ਟਰਾਈਡੈਂਟ, ਟਾਵਲ ਟਰਾਈਡੈਂਟ ਦੇ ਜੀ। ਬਾਕੀ ਹੋਰ ਨਾਰਮਲ ਨਾਰਮਲ ਚਾਦਰਾਂ 'ਚ 500-700 ਦੀ ਰੇਂਜ 'ਚ ਉਹ ਵੀ ਵੈਰਾਈਟੀ ਹੈ ਜੀ। ਜੈਂਟਸ ਦੇ ਵਿੱਚ ਪੈਂਟ ਕੋਟ, ਜਾਕਟਾਂ, ਕੁੜਤੇ ਪਜਾਮੇ, ਸਾਰਾ ਬ੍ਰਾਂਡਡ ਹੀ ਜਾਊਗਾ ਕੱਪੜਾ ਦਾ। ਲੇਡੀ ਦੇ ਵਿੱਚ ਰੈਡੀਮੇਡ ਸੂਟ, ਸਾੜੀ ਦੀ ਬਹੁਤ ਵੈਰਾਈਟੀ ਹੈ ਜੀ, ਲਹਿੰਗੇ ਹੋ ਗਏ, ਸੂਟ ਵਗੈਰਾ ਹੋ ਗਏ, ਟੋਟਲ ਸਮਾਨ ਮਿਲੂਗਾ ਲੇਡੀ ਵੈਰਾਈਟੀ ਵਾਲਾ ਆਪਣੇ ਲਵੇ। ਬਾਕੀ ਫੁੱਲ ਵੈਲ ਪੱਗਾਂ ਵਾਸਤੇ ਅਸੀਂ ਇੱਕ ਸਪੈਸ਼ਲ ਕੁਆਲਿਟੀ ਵੀ ਚਾਲੂ ਕੀਤੀ ਹੈ, ਜੋ ਕਿ ਤੁਹਾਨੂੰ ਆਮ ਨਹੀਂ ਮਿਲ ਸਕਦੀ, ਅਲੱਗ ਦੀ ਕੁਆਲਿਟੀ ਹੈ, ਸਪੈਸ਼ਲ ਕੁਆਲਿਟੀ ਹੈ ਪਗੜੀਆਂ ਵਾਸਤੇ, ਉਹ ਵੀ ਮਿਲੂਗੀ।
ਅੱਛਾ, ਇੱਕ ਗੱਲ ਹੋਰ ਦੱਸੋ, ਸ਼ੁਭ ਮਿਲਨ, ਤੁਸੀਂ ਇਹ ਕੀ ਸੋਚ ਕੇ ਦੁਕਾਨ ਦਾ ਨਾਮ ਰੱਖਿਆ ਸ਼ੁਭ ਮਿਲਨ?
ਕੀ ਦਿਮਾਗ 'ਚ ਆਈ ਤੁਹਾਡੇ?
ਇਹ ਸਾਡੇ ਬੇਟਾ ਮੇਰਾ ਜੀ ਜੈਨ ਸੰਤਾਂ ਨੂੰ ਮੰਨਦਾ ਹੈ ਜੀ, ਠੀਕ ਹੈ ਜੀ। ਇਹ ਜੈਨੀ ਸੰਤਾਂ ਨੇ ਨਾਂ ਕੱਢ ਕੇ ਦਿੱਤਾ ਵੀ ਇਹ ਰੱਖਣਾ ਜੀ ਸ਼ੁਭ ਮੇਲਾ।
ਬਿਲਕੁਲ ਜੀ, ਸੰਤਾਂ ਨੂੰ ਮੰਨਦੇ ਨੇ, ਸੰਤਾਂ ਜੀ ਨੇ ਨਾਮ ਰੱਖਿਆ ਹੈ। ਅੱਜ ਦੀਵਾਲੀ ਹੈ, ਪਹੁੰਚੋ ਇਹਨਾਂ ਕੋਲ, ਇਹਨਾਂ ਦੇ ਇੱਕ ਵਾਰੀ ਵਿਜ਼ਿਟ ਕਰੋ, ਕਸਟਮਰ ਦੇਖੋ, ਇਹਨਾਂ ਦੀ ਵੈਰਾਈਟੀ ਦੇਖੋ, ਕਿਸ ਤਰ੍ਹਾਂ ਇਹ ਵੈਰਾਈਟੀ ਦੇ ਰਹੇ ਨੇਗੇ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਤਬ ਤੱਕ ਲਈ ਦਿਓ ਇਜਾਜ਼ਤ।
ਧੰਨਵਾਦ।